ਹੇ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਤਾਂ ਕੱਲ੍ਹ ਨੂੰ ਹੈ ਤੁਹਾਡਾ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ। ਤਾਂ ਆਪਣੇ ਚੈਨਲ 'ਤੇ ਇੱਕ ਪਹਿਲਾਂ ਮੈਂ ਅਪਲੋਡ ਕਰ ਦਿੱਤਾ ਸੀ ਤਿੰਨ ਚਾਰ ਘੰਟੇ ਪਹਿਲਾਂ, ਓਕੇ ਨਾ? ਉਹ ਵੀ ਫੁੱਲ ਚਾਂਸਿਸ ਆ ਪੇਪਰ ਆਉਣ ਦੇ ਅਤੇ ਇਹ ਵੀ ਫੁੱਲ ਚਾਂਸਿਸ ਆ ਪੇਪਰ ਆਉਣ ਦੇ। ਸੋ ਦੋਨੇ ਨੂੰ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਿਓ, ਬਾਕੀ ਤੁਸੀਂ ਆਪਣੇ ਲੈਵਲ 'ਤੇ ਪੜ੍ਹੇ ਹੀ ਹੋਣਾ ਹੈ। ਹੁਣ ਹੁਣੇ ਹੁਣੇ ਇਹ ਪੇਪਰ ਆਇਆ ਸੀ, ਤਾਂ ਇਹਨੂੰ ਸੋਲਵ ਕਰਨਾ ਇੱਕਦਮ ਥੋੜ੍ਹਾ ਜਿਹਾ ਔਖਾ ਸੀ, ਹੈ ਨਾ? ਉਹ ਪੇਪਰ ਪੂਰਾ ਸੋਲਵ ਆ, ਉਹਦਾ ਲਿੰਕ ਨਾ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਣਾ ਆ। ਹੁਣ ਆਪਾਂ ਇਹਦੇ ਬਾਰੇ ਥੋੜ੍ਹਾ ਮੋਟਾ ਡਿਸਕਸ਼ਨ ਕਰ ਲੈਂਦੇ ਹਾਂ। Then ਜਿਹੜੇ ਬੱਚੇ ਨਿਊ ਹੈਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਅਤੇ ਫਰੈਂਡਸ ਨਾਲ ਸ਼ੇਅਰ ਕਰ ਦਿਓ। ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਉਹ ਵੀ ਵੀਡੀਓ ਜ਼ਰੂਰ ਵਾਚ ਕਰਿਓ। ਦੋਨਾਂ ਵਿੱਚੋਂ ਇੱਕ ਆ ਜਾਣਾ ਆ। ਮੰਨ ਲਓ ਜੇ ਦੋਨਾਂ ਵਿੱਚੋਂ ਇੱਕ ਵੀ ਨਹੀਂ ਆਇਆ, ਹੈ ਨਾ, ਤੁਹਾਡਾ ਐਟਲੀਸਟ ਮੇਨ ਕੁਐਸਚਨ ਤਾਂ ਕਵਰ ਹੋ ਜਾਊਗਾ ਨਾ। ਬਾਕੀ ਜੋ ਡਿਸਕ੍ਰਿਪਸ਼ਨ 'ਚ ਲਿੰਕ ਹੈ ਨਾ, ਉਹ ਤਿੰਨ ਸਾਲ ਤੋਂ ਰਿਪੀਟ ਹੋ ਰਿਹਾ ਹੈ। ਸੋ ਬਾਕੀ ਤੁਹਾਡੀ ਚੁਆਇਸ ਆ। ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ ਨੂੰ। ਉੱਪਰ ਤੁਸੀਂ ਦੇਖ ਸਕਦੇ ਹੋ Pre -board paper ਦੋ ਹਜ਼ਾਰ ਚੌਵੀ ਪੱਚੀ, ਜਮਾਤ ਬਾਰ੍ਹਵੀਂ ਕਲਾਸ ਹੈ ਨਾ, ਪਲੱਸ ਟੂ। ਸਾਰੇ ਪ੍ਰਸ਼ਨ ਜ਼ਰੂਰੀ ਹਨ, ਬਹੁ ਵਿਕਲਪੀ ਪ੍ਰਸ਼ਨ। ਪਹਿਲੇ ਨੰਬਰ 'ਤੇ ਡੈਸ ਨੂੰ ਭਾਰਤੀ ਸਰੀਰਕ ਸਿੱਖਿਆ ਦਾ ਪਿਤਾਮਾ ਕਿਹਾ ਜਾਂਦਾ ਹੈ। ਤਾਂ ਮੈਨੂੰ ਜਿੱਥੇ ਤੱਕ ਆਈਡੀਆ ਹੈ, ਇਹਨਾਂ ਵਿੱਚੋਂ ਕੋਈ ਵੀ ਨਹੀਂ, ਕੁਝ ਹੋਰ ਹੀ ਨਾਮ ਹੈ, ਓਕੇ ਨਾ? ਦੇਖ ਲਿਓ ਇੱਕ ਵਾਰੀ। ਮੈਂ ਆਪਣੇ ਵੱਲੋਂ ਟੈਲੀ ਕਰਵਾ ਰਿਹਾ, ਠੀਕ ਹੈ ਨਾ? ਜੇ ਤੁਹਾਨੂੰ ਕੋਈ ਵੀ ਗਲਤ ਲੱਗਿਆ ਨਾ, ਬੇਝਿਜਕ ਕਮੈਂਟ ਕਰਿਓ ਅਤੇ ਆਪਾਂ ਤੁਹਾਡੀ ਕਮੈਂਟ ਨੂੰ ਪਿੰਨ ਕਰ ਦਾਂਗੇ। ਜੇ ਕਿਸੇ ਬੱਚੇ ਨੂੰ ਸਾਰੇ ਆਨਸਰ ਸਾਰੇ ਆਨਸਰ ਟੋਟਲੀ ਪਤਾ ਨਾ, ਸੀਰੀਅਲ ਵਾਈਜ਼ ਨੰਬਰ ਲਿਖ ਕੇ ਆਨਸਰ ਕਮੈਂਟ ਕਰ ਦਿਓ, ਆਪਾਂ ਪਿੰਨ ਕਰ ਦਾਂਗੇ ਤੁਹਾਡੀ ਕਮੈਂਟ ਨੂੰ, ਓਕੇ। ਦੂਸਰੇ ਨੰਬਰ 'ਤੇ ਹੈ ਡੀ ਪੀ ਐਡ ਕੋਰਸ ਦਾ ਸਮਾਂ ਡੈਸ਼ ਸਾਲ ਹੈ, ਦੋ ਸਾਲ ਦਾ। ਦਰੋਣਾਚਾਰਿਆ ਅਵਾਰਡ ਡੈਸ਼ ਸਾਲ ਵਿੱਚ ਸ਼ੁਰੂ ਕੀਤਾ ਗਿਆ। ਤਾਂ ਇੱਥੇ ਜਿੱਥੇ ਤੱਕ ਮੈਨੂੰ ਪਤਾ ਉੱਨੀ ਸੌ ਪੰਚਾਨਵੇਂ, ਸੌਰੀ ਪਚਾਸੀ ਈਸਵੀ ਤੱਕ। ਇਸ ਤੋਂ ਬਾਅਦ ਹੈ ਅਰਜੁਨ ਅਵਾਰਡ ਕਿਸ ਸਾਲ ਸ਼ੁਰੂ ਕੀਤਾ ਗਿਆ? ਤਾਂ ਇਹਦਾ ਰਾਈਟ ਆਨਸਰ ਆ ਜਾਣਾ ਉੱਨੀ ਸੌ ਇਕਾਹਠ ਈਸਵੀ ਤੱਕ, ਓਕੇ। ਨੈਕਸਟ ਆਪਣਾ, ਤਾਕਤ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਤਾਂ ਇਹਦਾ ਰਾਈਟ ਆਨਸਰ ਆ ਜਾਣਾ ਤਾਕਤ ਤਿੰਨ ਪ੍ਰਕਾਰ ਦੀ ਹੁੰਦੀ ਹੈ। ਡਿਟੇਲ 'ਚ ਨਾ ਗੱਲ ਕੀਤੀ ਹੋਈ ਹੈ, ਤਾਕਤ ਤਿੰਨ ਪ੍ਰਕਾਰ ਦੀ, ਉਹਨਾਂ ਦੇ ਨਾਮ ਵੀ ਦੱਸੇ ਹੋਏ ਨੇ, ਸੈਕਿੰਡ ਵੀਡੀਓ 'ਚ ਮਿਲ ਜਾਣਾ ਤੁਹਾਨੂੰ। ਖੇਡ ਸੱਟਾਂ ਤੋਂ ਕੀ ਭਾਵ ਹੈ? ਖੇਡਾਂ ਦੌਰਾਨ ਲੱਗੀਆਂ ਸੱਟਾਂ, ਬਸ, ਓਕੇ। ਧਿਆਨ ਦਿਓ, ਖੇਡਾਂ ਦੌਰਾਨ ਦੌਰਾਨ ਲੱਗੀਆਂ ਸੱਟਾਂ, ਲੱਗੀਆਂ ਸੱਟਾਂ, ਠੀਕ ਆ।
ਇਸ ਤੋਂ ਬਾਅਦ ਹੈ ਸਹੀ ਗਲਤ, ਵਿਸਫੋਟਕ ਤਾਕਤ ਗਤੀ ਅਤੇ ਤਾਕਤ ਦਾ ਸੁਮੇਲ ਹੈ। ਸਹੀ ਗੱਲ ਆ, ਇਹ ਮੇਰੇ ਵੱਲੋਂ ਸਹੀ ਆ, ਬਾਕੀ ਤੁਸੀਂ ਆਪਣੇ ਲੈਵਲ 'ਤੇ ਦੇਖ ਲਿਓ ਹੈ। ਅਤੇ ਇੱਕ ਨਾ ਫਰੈਂਡਸ ਰਿਕੁਐਸਟ ਆ ਤੁਹਾਨੂੰ, ਇੱਕ ਹੋਰ ਚੈਨਲ ਆ ਮੇਰਾ ਅਤੇ S B study one four three, ਜਾ ਕੇ ਸਬਸਕ੍ਰਾਈਬ ਕਰ ਲਿਓ। ਉੱਥੇ ਵੀ ਆਪਾਂ ਵੀਡੀਓਸ ਅਪਲੋਡ ਕਰਦੇ ਹਾਂ Punjab School Education Board related, okay ਨਾ। ਉਹ ਵੀ ਮਤਲਬ ਰੀਅਲ ਪੇਪਰ ਉੱਥੇ ਹੀ ਪਾ ਦਿੰਦੇ ਆਪਾਂ, ਦੇਖ ਲਿਓ ਹੈ, ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਣਾ ਹੈ। ਇਸ ਤੋਂ ਬਾਅਦ ਹੈ ਮਨੋਵਿਗਿਆਨ ਗਰਮਾਉਣਾ, ਗਰਮਾਉਣ ਤੋਂ ਭਾਵ ਸਰੀਰਕ ਕਸਰਤਾਂ ਹੈ। ਥੋੜ੍ਹਾ ਮੋਟਾ ਡਾਊਟ ਜਿਹਾ ਲੱਗ ਰਿਹਾ, ਵੈਸੇ ਸਹੀ ਆ, ਓਕੇ। ਕਿਸ਼ੋਰ ਅਵਸਥਾ ਨੂੰ ਸਰੀਰਕ ਅਤੇ ਮਾਨਸਿਕ ਪਰਿਵਰਤਨਾਂ ਦਾ ਸਮਾਂ ਨਹੀਂ ਕਿਹਾ ਜਾਂਦਾ ਹੈ, ਗਲਤ ਆ, ਕਿਹਾ ਜਾਂਦਾ ਆ, ਓਕੇ। ਆ ਗਲਤ ਆ। ਨੌਵਾਂ ਖਾਲੀ ਥਾਵਾਂ ਆ। ਦਸਵੇਂ ਨੰਬਰ 'ਤੇ ਤਾਲਮੇਲ ਦਾ ਸੰਬੰਧ ਸਰੀਰ ਸਰੀਰ ਦੀਆਂ ਮਾਸਪੇਸ਼ੀਆਂ ਅਤੇ ਡੈਸ਼ ਨਾਲ ਹੁੰਦਾ ਹੈ। ਇਹ ਦੇਖ ਲਿਓ ਤੁਸੀਂ ਇੱਕ ਵਾਰੀ ਹੈ, ਕਮੈਂਟ ਕਰਿਓ, ਮੈਨੂੰ ਕਨਫਰਮ ਜਿਹਾ ਨਹੀਂ ਹੈਗਾ, ਹੈ ਨਾ। ਮਹਾਰਾਜਾ ਰਣਜੀਤ ਸਿੰਘ ਅਵਾਰਡ ਸਭ ਤੋਂ ਪਹਿਲਾਂ ਡੈਸ਼ ਨੂੰ ਦਿੱਤਾ ਗਿਆ। ਇਹਦਾ ਤੁਹਾਡਾ ਰਾਈਟ ਆਨਸਰ ਹੋ ਜਾਣਾ ਪ੍ਰਗਟ ਸਿੰਘ ਨੂੰ ਦਿੱਤਾ ਗਿਆ ਸੀ, ਦੇਖ ਲਿਓ, ਓਕੇ। ਇਸ ਤੋਂ ਬਾਅਦ ਹੈ ਮਨੁੱਖ ਇੱਕ ਡੈਸ਼ ਜੀਵ ਹੈ। ਇਹ ਵੀ ਤੁਸੀਂ ਕਮੈਂਟ ਕਰਿਓ ਹੈ। ਇਹ ਵੀ ਦੇਖ ਲਿਓ ਤੁਸੀਂ, ਕਿਉਂਕਿ ਕਨਫਰਮ ਨਹੀਂ ਨਾ ਹੈਗਾ ਥੋੜ੍ਹਾ ਜਿਹਾ, ਤਾਂ ਕਰਕੇ ਆਪਾਂ ਚਾਹੁੰਦੇ ਨਹੀਂ ਕਿ ਤੁਹਾਡਾ ਗਲਤ ਹੋ ਜਾਵੇ ਹੈ। ਤੇਰਾਂ ਨੰਬਰ 'ਤੇ ਆਮ ਗਰਮਾਉਣਾ ਅਤੇ ਖਾਸ ਗਰਮਾਉਣਾ ਵਿੱਚ ਕੀ ਅੰਤਰ ਹੈ? ਇਹ ਸਾਰੇ ਆਨਸਰ ਤੁਹਾਨੂੰ ਦੂਜੇ ਪੇਪਰ ਤੇ ਨਾਲ ਦੇ ਪੇਪਰ 'ਚ ਮਿਲ ਜਾਣਾ, ਪਲੇਲਿਸਟ 'ਚ ਵਾਚ ਕਰਿਓ ਤੁਸੀਂ। ਬਾਰ੍ਹਵੀਂ ਤੋਂ ਬਾਅਦ ਕੀਤੇ ਜਾਣ ਵਾਲੇ ਸਰੀਰਕ ਸਿੱਖਿਆ ਦੇ ਕੋਰਸਾਂ ਦੇ ਨਾਂ ਲਿਖੋ, ਹੈ ਨਾ, ਇਹ ਵੀ ਦੂਜੇ ਪੇਪਰ 'ਚ ਮਿਲ ਜਾਣਾ। ਕਿਸ਼ੋਰ ਅਵਸਥਾ ਦੀਆਂ ਸਮੱਸਿਆਵਾਂ ਲਿਖੋ, ਵੈਸੇ ਇਹ ਵੀ ਮਿਲ ਜਾਣਾ ਆ, ਅਤੇ ਥੋੜ੍ਹਾ ਜਿਹਾ ਮੈਂ ਦੱਸ ਦਿੰਦਾ। ਵੈਸੇ ਕਿਸ਼ੋਰ ਅਵਸਥਾ ਇਹੀ ਹੁੰਦਾ ਬਾਰਾਂ ਤੋਂ ਅਠਾਰਾਂ ਸਾਲ ਦੇ ਵਿੱਚ ਵਿੱਚ ਜਿਹੜੇ ਟੀਨੇਜਰ ਹੁੰਦੇ ਆ, ਅਤੇ ਇਹਨਾਂ ਦੇ ਸਰੀਰ ਵਿੱਚ ਜਦੋਂ ਬਦਲਾਅ ਆਉਂਦੇ ਆ ਤਾਂ ਇਹਨਾਂ ਨੂੰ ਬਹੁਤ ਸਾਰੇ ਪ੍ਰੋਬਲਮ ਦਾ ਫੇਸ ਕਰਨਾ ਪੈਂਦਾ ਆ, ਜਿਵੇਂ ਦਾੜ੍ਹੀ ਆ ਜਾਂਦੀ ਹੈ ਮੁੱਛਾਂ 'ਤੇ, ਹੈ ਨਾ, ਮੁੱਛਾਂ ਆ ਜਾਂਦੀਆਂ ਆ, ਅਤੇ ਜਿਹੜੇ ਛਾਤੀ ਬਾਹਰ ਆਉਣੇ ਸਟਾਰਟ ਹੋ ਜਾਂਦੇ ਆ, ਹੈ ਨਾ, ਤਰ੍ਹਾਂ ਤਰ੍ਹਾਂ ਦੇ ਮਤਲਬ ਸਾਰੇ ਅੰਗਾਂ 'ਤੇ ਵਾਲ ਆਉਣੇ ਸਟਾਰਟ ਹੋ ਜਾਂਦੇ। ਇਹ ਸਾਰੇ ਪ੍ਰੋਬਲਮਸ ਉਹਨਾਂ ਨੂੰ ਫੇਸ ਕਰਨਾ ਪੈਂਦਾ ਆ। ਅਤੇ ਪੀਰੀਅਡਸ ਵਗੈਰਾ ਵੀ ਲਿਖ ਸਕਦੇ ਹੋ, ਕਿਉਂਕਿ ਐਜੂਕੇਸ਼ਨ ਪਰਪਸ ਲਈ ਆ, ਓਕੇ ਨਾ, ਤਾਂ ਉਹ ਪ੍ਰੋਬਲਮ ਹੀ ਹੁੰਦਾ ਉਹਨਾਂ ਲਈ, ਸਮੱਸਿਆ ਹੀ ਹੁੰਦੇ ਆ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਸੋਲਾਂ ਨੰਬਰ 'ਤੇ ਹੈ ਲਚਕ ਦੀਆਂ ਕਿਸਮਾਂ ਦੇ ਨਾਂ ਲਿਖੋ। ਅਤੇ ਲਚਕ ਤਾਂ ਵੈਸੇ ਬਹੁਤ ਪ੍ਰਕਾਰ ਦੇ ਹੁੰਦੇ ਆ, ਜਿਵੇਂ ਸਰੀਰ ਦਾ ਲਚਕ ਹੁੰਦਾ ਆ, ਜਦੋਂ ਆਪਾਂ ਦੌੜਦੇ ਆ ਉਦੋਂ ਲਚਕ ਹੁੰਦੀ ਆ। ਵੈਸੇ ਤੁਸੀਂ ਕਨਫਰਮ ਕਰਕੇ ਇੱਕ ਵਾਰੀ ਕਮੈਂਟ ਕਰ ਦਿਓ।
ਇਸ ਤੋਂ ਬਾਅਦ ਹੈ ਤਾਕਤ ਕੀ ਹੈ, ਵਾਧੂ ਭਾਰ ਦੇ ਸਿਧਾਂਤ ਬਾਰੇ ਲਿਖੋ, ਮੋਚ ਕੀ ਹੈ, ਮੋਚ ਦੀਆਂ ਕਿਸਮਾਂ, ਸਿਲੀਕੋਸਿਸ ਕੀ ਹੈ। ਇਹਨਾਂ ਦੇ ਸਾਰੇ ਪੇਪਰ ਵਿੱਚੋਂ ਮਿਲ ਜਾਣਾ ਤੁਹਾਨੂੰ ਆਨਸਰ, ਪਹਿਲਾਂ ਕਰਵਾਏ ਹੋਏ ਨੇ। ਇਸ ਤੋਂ ਬਾਅਦ ਹੈ ਛੇ ਛੇ ਨੰਬਰਾਂ ਵਾਲੇ ਪ੍ਰਸ਼ਨ, ਸਿਖਲਾਈ ਵਿੱਚ ਸਥਾਨ ਬਦਲੀ ਦਾ ਕੀ ਅਰਥ ਹੈ, ਇਸ ਦੀਆਂ ਕਿਸਮਾਂ ਦੀ ਵਿਆਖਿਆ ਕਰੋ, ਇਹ ਵੀ ਮਿਲ ਜਾਣਾ ਤੁਹਾਨੂੰ। ਰਾਸ਼ਟਰੀ ਏਕੀਕਰਨ ਵਿੱਚ ਖੇਡਾਂ ਦਾ ਕੀ ਯੋਗਦਾਨ ਹੈ। ਸਧਾਰਨ ਕਿੱਤਿਆਂ ਤੋਂ ਹੋਣ ਵਾਲੀਆਂ ਬਿਮਾਰੀਆਂ ਦਾ ਵਿਸਤਾਰਪੂਰਵਕ ਵਰਣਨ ਕਰੋ। ਸਰੀਰਕ ਯੋਗਤਾ ਦੇ ਅੰਗਾਂ ਦੇ ਨਾਂ ਲਿਖੋ, ਦੂਜੇ ਪੇਪਰ 'ਚ ਮਿਲ ਜਾਣਾ ਇਹ ਵੀ। ਮੁੜ ਵਸੇਬੇ ਲਈ ਯੋਗਦਾਨ ਦੇਣ ਵਾਲੀਆਂ ਸੰਸਥਾਵਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿਓ, ਇਹ ਵੀ ਕਰਵਾਏ ਹੋਏ ਨੇ। ਸਰੀਰਕ ਯੋਗਤਾ ਨੂੰ ਪ੍ਰਭਾਵਿਤ ਕਰਨ ਵਾਲੇ ਮਨੋਵਿਗਿਆਨਿਕ ਕਾਰਕਾਂ ਬਾਰੇ ਲਿਖੋ, ਇਹ ਵੀ ਕਰਵਾਏ ਹੋਏ ਨੇ। ਦੇਖੋ, ਕੁਐਸਚਨ ਆਨਸਰ ਮਤਲਬ ਇੱਕਦਮ ਟੈਲੀ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ। ਆਪਾਂ ਸੋਚਿਆ ਕੀ ਪਤਾ ਤੁਹਾਨੂੰ ਇਹੀ ਆ ਜਾਵੇ, ਤਾਂ ਕਰਕੇ ਆਪਾਂ ਜਲਦੀ ਜਲਦੀ ਤੁਹਾਨੂੰ ਪ੍ਰੋਵਾਈਡ ਕਰਾ ਦਿੱਤਾ ਆ। ਦੇਖ ਲਿਓ ਹੈ। Okay, bye, take care, keep smiling.